ਸਰ, ਅੱਜ ਹੋਏ ਇਕੱਠ ਨੂੰ ਕਿਵੇਂ ਦੇਖਦੇ ਹੋ ਸਰ?
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ। ਅੱਜ ਤੁਸੀਂ ਕਵਰੇਜ ਕਰਨ ਲਈ ਜ਼ਿਲ੍ਹਾ ਮਲੇਰਕੋਟਲਾ ਵਿਖੇ ਪਹੁੰਚੇ ਹੋ। ਅੱਜ ਜ਼ਿਲ੍ਹਾ ਮਲੇਰਕੋਟਲਾ ਵਿਖੇ ਜੋ ਪੰਜਾਬ ਸਰਕਾਰ ਦਾ ਵੱਡਾ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਨੂੰ ਦੇਖਦੇ ਹੋਏ, ਉਹਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜ਼ਿਲ੍ਹਾ ਮਲੇਰਕੋਟਲਾ ਵਿਖੇ ਵੀਡੀਸੀ, ਜੋ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ, ਉਹਨਾਂ ਦਾ ਅੱਜ ਅਸੀਂ ਪ੍ਰੋਗਰਾਮ ਰੱਖਿਆ ਸੀ, ਜਿੱਥੇ ਅਸੀਂ ਸਾਰਿਆਂ ਨੇ ਆਪੋ ਆਪਣੇ ਅ, ਮਤਲਬ ਕਿ ਮਨਾਂ ਤੋਂ ਸਹੁੰ ਖਾਧੀ ਹੈ ਕਿ ਅਸੀਂ ਪੰਜਾਬ ਨੂੰ ਅ, ਨਸ਼ਾ ਮੁਕਤ ਕਰ ਦਿਆਂਗੇ। ਪੰਜਾਬ ਦੇ ਵਿੱਚੋਂ ਅਸੀਂ ਆਪਣੇ ਪਿੰਡਾਂ 'ਚ ਜਿਹੜਾ ਵੀ ਕੋਈ, ਜਿਹੜਾ ਤਾਂ ਦੇਖੋ ਕੋਈ ਨਸ਼ੇ ਦੀ ਲਤ ਤੇ ਲੱਗ ਗਿਆ, ਉਹਨੂੰ ਅਸੀਂ ਪੇਸ਼ੈਂਟ ਮੰਨਦੇ ਆ, ਉਹਦਾ ਅਸੀਂ ਇਲਾਜ ਕਰਾਵਾਂਗੇ। ਕੋਈ ਬਾਹਰੋਂ ਆ ਕੇ ਸਾਡੇ ਪਿੰਡ ਦੇ ਵਿੱਚ ਨਸ਼ਾ ਨਾ ਵੇਚੇ ਜਾਂ ਪਿੰਡ 'ਚ ਰਹਿ ਕੇ ਕੋਈ ਨਸ਼ੇ ਦਾ ਵਪਾਰ ਨਾ ਕਰੇ, ਉਹਨੂੰ ਰੋਕਣ ਲਈ ਅੱਜ ਅਸੀਂ ਸਾਰਿਆਂ ਨੇ ਪ੍ਰਣ ਕੀਤਾ ਹੈ, ਕਿਉਂਕਿ ਸਾਡੀ ਇੱਕ ਸੋਚ ਹੈ ਕਿ ਪੰਜ ਦਰਿਆਵਾਂ ਦੀ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਹੈ, ਇਹ ਬਿਲਕੁਲ ਰੁਕਣਾ ਚਾਹੀਦਾ ਹੈ, ਬੰਦ ਹੋਣਾ ਚਾਹੀਦਾ, ਸਦਾ ਲਈ ਇਹ ਖਤਮ ਹੋਣਾ ਚਾਹੀਦਾ। ਸੋ ਇਹ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਜੋ ਪੰਜਾਬ ਅੰਦਰ ਚੱਲਦੀ ਹੈ। ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡੇ ਵੱਡੇ ਯੁੱਧ ਸਤਰ ਦੇ ਉੱਤੇ ਕਦੇ ਇਸ ਨਸ਼ੇ ਦੀ ਮੁਹਿੰਮ ਨੂੰ ਨਹੀਂ ਸੀ ਚਲਾਇਆ। ਉਲਟਾ ਪੁਰਾਣੀਆਂ ਸਰਕਾਰਾਂ ਨਸ਼ੇ ਦੇ ਸਮਗਲਰਾਂ ਨੂੰ ਪੁਸ਼ਤ ਪਨਾਹੀ ਦਿੰਦੀਆਂ ਸੀ। ਸੱਤ ਤੋਂ ਲੈ ਕੇ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਭਾਜਪਾ ਦੇ ਨਾਲ ਜਿਹੜੀ ਆਪਣਾ ਨੌ ਮਾਸ ਦਾ ਰਿਸ਼ਤਾ ਦੱਸਦੀ ਸੀ, ਉਹ ਸਰਕਾਰ ਆਈ ਤੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਬੱਚਾ ਬੱਚਾ ਜਾਣਦਾ ਕਿ ਪੰਜਾਬ ਦੇ ਅੰਦਰ ਚਿੱਟੇ ਦੀ, ਸਮੈਕ ਦੀ, ਆਈਸ ਦੀ ਹਨੇਰੀ ਚੱਲੀ। ਸਿੰਥੈਟਿਕ ਨਸ਼ਾ ਪਾਣੀ ਤੋਂ ਵੀ ਤੇਜ਼ੀ ਨਾਲ ਵਿਕਿਆ, ਪਿੰਡਾਂ ਤੱਕ, ਸ਼ਹਿਰਾਂ ਤੱਕ ਪਹੁੰਚਾਇਆ। ਤੇ ਉਦੋਂ ਬਾਅਦ ਚੋਂ ਸਤਾਰਾਂ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਆਈ, ਝੂਠੀ ਸਹੁੰ ਖਾ ਕੇ ਪਾਵਨ ਪਵਿੱਤਰ ਗੁਰਬਾਣੀ ਦੀ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਚਾਰ ਹਫ਼ਤੇ ਦੇ ਅੰਦਰ ਨਸ਼ਾ ਖਤਮ ਕਰ ਦਿਆਂਗੇ, ਉਹਨਾਂ ਨੇ ਵੀ ਨਸ਼ਾ ਖਤਮ ਕੀ ਕਰਨਾ ਸੀ, ਉਹਨਾਂ ਦੇ ਲੀਡਰਾਂ ਦੇ ਨਾਮ, ਉਹਨਾਂ ਦੇ ਸਰਪੰਚਾਂ ਦੇ ਨਾਮ ਨਸ਼ੇ ਦੇ ਤਸਕਰੀ ਦੇ ਵਿੱਚ ਜੁੜਦੇ ਰਹੇ ਔਰ ਕੁੱਲ ਚਾਰ ਹਫ਼ਤੇ ਲਈ ਕਦੇ ਆਪਣੇ ਮਹਿਲਾਂ ਤੋਂ ਬਾਹਰ ਤੱਕ ਨਹੀਂ ਆਏ। ਤੇ ਇਸ ਕਰਕੇ ਜਦੋਂ ਪੰਦਰਾਂ ਸਾਲ ਦੀ ਹਨੇਰੀ ਗੁਫਾ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇੱਕ ਆਸ ਤੇ ਉਮੀਦ ਜਾਗੀ, ਜੋ ਕਿ ਆਮ ਆਦਮੀ ਪਾਰਟੀ ਦੇ ਰੂਪ 'ਚ ਸੀ, ਸੋ ਉਸ ਉਮੀਦ ਦੇ ਉੱਤੇ ਲੋਕਾਂ ਨੇ ਆਪਣਾ ਮੈਂਡੇਟ ਦਿੱਤਾ, ਵੋਟ ਪਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਸੋ ਤੁਸੀਂ ਦੇਖ ਸਕਦੇ ਹੋ, ਪਿਛਲੇ ਤਿੰਨ ਸਾਲਾਂ ਤੋਂ ਹਰ ਸ਼ੋਬੇ ਦੇ ਉੱਤੇ ਕੰਮ ਕਰਦੀ ਹੋਈ ਆਮ ਆਦਮੀ ਪਾਰਟੀ, ਅੱਜ ਅਸੀਂ ਦੇਖ ਰਹੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਭ ਤੋਂ ਫਲੈਗਸ਼ਿਪ ਪ੍ਰੋਗਰਾਮ ਅ, ਸਾਡੀ ਸਰਕਾਰ, ਸਾਡੀ ਗਵਰਨਮੈਂਟ ਦਾ ਚੱਲ ਰਿਹਾ ਹੈ, ਉਹਦੇ ਤਹਿਤ ਅਸੀਂ ਇਹ ਪੂਰਨ ਆਸ ਰੱਖਦੇ ਹਾਂ। ਤੁਹਾਡੇ ਮਾਧਿਅਮ ਦੇ ਨਾਲ ਮੈਂ ਇੱਕ ਬੇਨਤੀ ਵੀ ਕਰਦਾ, ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ, ਸਾਰੀਆਂ ਜਿੰਨੀਆਂ ਸਾਡੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਮੋਢੇ ਨਾਲ ਮੋਢਾ ਲਾ ਕੇ ਸਰਕਾਰ ਦੇ ਨਾਲ ਜੁੜੋ, ਤਾਂ ਜੋ ਇਹ ਨਸ਼ੇ ਦਾ ਕੋਹੜ ਆਪਾਂ ਪੰਜਾਬ ਤੋਂ ਖਤਮ ਕਰ ਸਕੀਏ। ਔਰ ਮੈਂ ਉਹ ਇੱਕ ਧੰਨਵਾਦ ਹੋਰ ਵੀ ਕਰਦਾ ਜੁਡੀਸ਼ਰੀ ਦਾ, ਜੱਜ ਸਾਹਿਬਾਨਾਂ ਦਾ, ਕੋਰਟਸ ਦਾ ਤੇ ਮੈਂ ਮੀਡੀਆ ਕਰਮੀਆਂ ਦਾ, ਜਿਹੜੇ ਅੱਜ ਧਿਰ ਬਣ ਕੇ, ਕਿਉਂਕਿ ਸਾਰੀ ਪੰਜਾਬ ਦੇ ਪੁੱਤ ਨੇ, ਸਾਰੀ ਪੰਜਾਬ ਦਾ ਭਲਾ ਚਾਹੁੰਦੇ ਨੇ, ਜਿਹੜੇ ਅੱਜ ਪੰਜਾਬ ਦੇ ਪੁੱਤ ਬਣ ਕੇ ਅੱਜ ਪੰਜਾਬ ਸਰਕਾਰ ਦੇ ਨਾਲ ਸਾਥ ਦੇਣ ਲੱਗੇ ਹੋਏ ਆ। ਇੱਕ ਦਿਨ ਐਸਾ ਆਊਗਾ ਜਦੋਂ ਪੰਜਾਬ ਜਿਹੜਾ ਸਾਡਾ ਰੰਗਲਾ ਪੰਜਾਬ ਬਣੂਗਾ, ਸੋਹਣਾ ਪੰਜਾਬ ਬਣੂਗਾ। ਸੋ ਅੱਜ ਇਸ ਮੌਕੇ ਤੇ ਮੇਰੇ ਨਾਲ ਸਾਡੇ ਕੈਬਨਿਟ ਦੇ ਵੱਡੇ ਭੈਣ ਜੀ, ਸਾਡੇ ਸਾਥੀ ਮੈਡਮ ਬਲਜੀਤ ਕੌਰ ਜੀ ਸਾਡੇ ਬਰਾਬਰ ਖੜੇ ਨੇ, ਐਮਐਲਏ ਮਲੇਰਕੋਟਲਾ ਜਮੀਲੂ ਰਹਿਮਾਨ ਜੀ ਉਰੇ ਖੜੇ ਨੇ, ਐਮਐਲਏ ਅਮਰਗੜ੍ਹ ਤੋਂ ਸਾਡੇ ਪ੍ਰੋਫੈਸਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ ਖੜੇ ਨੇ, ਐਮਐਲਏ ਮੋਗੇ ਤੋਂ ਸਾਡੇ ਅਮਨ ਡਾਕਟਰ ਅਮਨਦੀਪ ਕੌਰ ਜੀ ਸਾਡੇ ਬਰਾਬਰ ਖੜੇ ਨੇ, ਡਿਪਟੀ ਕਮਿਸ਼ਨਰ ਮਲੇਰਕੋਟਲਾ ਵਿਰਾਜ ਤਿਰਕੇ ਜੀ ਤੇ ਐਸਐਸਪੀ ਮਲੇਰਕੋਟਲਾ ਗਗਨਜੀਤ ਸਿੰਘ ਜੀ। ਅੱਜ ਸਾਰੀ ਪ੍ਰਸ਼ਾਸਨ ਤੇ ਅੱਜ ਸਾਰਾ ਜਿੰਨੇ ਵੀਡੀਸੀ ਦੇ ਮੈਂਬਰ ਆਏ ਨੇ, ਮੈਂ ਵੀਡੀਸੀ ਦੇ ਮੈਂਬਰ ਜਿਹੜੇ ਵਲੰਟਰਲੀ ਆਪਣੀ ਮਨ ਦੇ ਨਾਲ, ਆਪਣੇ ਮਨੋਂ ਅੱਜ ਚੱਲ ਕੇ ਐਡੀ ਵੱਡੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਉਰੇ ਹਾਲ ਦੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਕਿਉਂਕਿ ਇਹ ਹੁਣ ਇੱਕ ਲੋਕ ਜਨ ਅੰਦੋਲਨ ਬਣ ਚੁੱਕਿਆ, ਲੋਕ ਅੰਦੋਲਨ ਬਣ ਚੁੱਕਿਆ ਤੇ ਜਦੋਂ ਕੋਈ ਵੀ ਚੀਜ਼ ਜਨ ਅੰਦੋਲਨ ਬਣ ਜਾਵੇ, ਫਿਰ ਜਨ ਅੰਦੋਲਨ ਨੂੰ ਰੋਕਣਾ ਬਹੁਤ ਮੁਸ਼ਕਲ ਹੁੰਦਾ। ਸੋ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਨ ਅੰਦੋਲਨ ਹੈ, ਇਹ ਹੁਣ ਆਪਣੇ ਸਿੱਟਾ ਕੁੰਨ ਨਤੀਜਿਆਂ ਤੇ ਜ਼ਰੂਰ ਪਹੁੰਚੂਗਾ।
ਮੰਤਰੀ ਸਾਹਿਬ, ਵੀਡੀਸੀ ਬਣਾ ਦਿੱਤੀ ਗਈ ਆ, ਅੰਕੜੇ ਜਿਹੜੇ ਨੇ ਉਹ ਜਾਰੀ ਹੋਣਗੇ ਪਿੰਡਾਂ ਤੋਂ ਜਾਂ ਫਿਰ ਅੰਕੜੇ ਬਣ ਰਹੇ ਨੇ ਜਾਂ ਬਣ- ਬਣਾਏ ਜਾ ਰਹੇ ਨੇ?
ਆਲਰੇਡੀ ਸਾਡੇ ਪ੍ਰਸ਼ਾਸਨ ਕੋਲ ਇੱਕ ਇੱਕ ਚੀਜ਼ ਦਾ ਅੰਕੜਾ, ਜੇ ਤੁਹਾਨੂੰ ਉਹਦੇ ਆંકੜੇ ਦੀ ਕੋਈ ਡਿਟੇਲ ਚਾਹੀਦੀ ਹੋਈ ਤਾਂ ਮੈਂ ਡਿਪਟੀ ਕਮਿਸ਼ਨਰ ਨੂੰ ਕਹਿ ਦਾਂਗਾ ਤੁਹਾਨੂੰ ਇੱਕ ਇੱਕ ਚੀਜ਼ ਦਾ ਅੰਕੜਾ ਕਿ ਕੀ ਕੀ ਚੱਲ ਰਿਹਾ ਸਾਡੇ। ਅਸੀਂ ਉਹ ਵੈਸੇ ਤਾਂ ਵੈਸੇ ਅਸੀਂ ਪੰਜ ਵਜੇ ਜਿਹੜੀ ਸ਼ਾਮ ਨੂੰ ਪੀਸੀ ਕਰਦੇ ਆ, ਉਹਦੇ 'ਚ ਡੇਲੀ ਬੇਸ ਤੇ ਅਸੀਂ ਆંકੜਾ ਦਿੰਦੇ ਆ, ਪਰ ਜੇ ਤੁਹਾਨੂੰ ਜ਼ਿਲ੍ਹੇ ਦਾ ਡਾਟਾ ਚਾਹੀਦਾ ਹੋਇਆ ਤਾਂ ਮੈਂ ਡਿਪਟੀ ਕਮਿਸ਼ਨਰ ਤੋਂ ਤੁਹਾਨੂੰ ਕਹਿ ਦੂੰਗਾ, ਮਿਲ ਜੂਗਾ।
ਇੱਕ ਮੰਤਰੀ ਸਾਹਿਬ, ਨਸ਼ਾ ਛੁਡਾਊ ਕੇਂਦਰਾਂ ਦੀ ਬੜੀ ਘਾਟ ਹੈ, ਲੱਗਦਾ ਕਿ ਜੇ ਹੋਣਗੇ ਇਲਾਕੇ ਦੇ ਵਿੱਚ ਤਾਂ ਲੋਕ ਵੀ ਜਾ ਸਕਣਗੇ?
ਅੱਜ ਤੱਕ ਤਾਂ ਕਿਸੇ ਨੇ ਨਸ਼ਾ ਛੱਡਣ ਦੀ ਗੱਲ ਹੀ ਨਹੀਂ ਸੀ ਕੀਤੀ। ਗੱਲ ਤਾਂ ਇਹ ਹੈ ਨਾ, ਹੁਣ ਜਦੋਂ ਨਸ਼ਾ ਛੱਡਣ ਦੀ ਗੱਲ ਆਈ ਹੈ, ਹੁਣ ਸਾਡੇ ਕੋਲ ਜਿੱਥੇ ਇੱਥੇ ਸਾਡੇ ਕੋਲ ਸਾਰੀਆਂ ਫੈਸਿਲਿਟੀਆਂ ਮੌਜੂਦ ਨੇ, ਸਾਡੇ ਕੋਲ ਓਟ ਸੈਂਟਰਾਂ ਤੇ ਸਾਰੇ ਸਾਰੇ ਦਵਾਈਆਂ ਮੌਜੂਦ ਨੇ, ਸਾਡੇ ਕੋਲ ਰੀਹੈਬਿਲਿਟੇਸ਼ਨ ਸੈਂਟਰਾਂ 'ਚ, ਸਾਡੇ ਕੋਲ ਸਿਵਲ ਹਸਪੀਟਲ ਦੇ ਵਿੱਚ, ਸਾਡੇ ਕੋਲ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਸਾਰੀਆਂ ਚੀਜ਼ਾਂ ਫੈਸਿਲਿਟੀਆਂ ਅਵੇਲੇਬਲ ਹੈ, ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਊ। ਸਰਕਾਰੀ ਤੌਰ ਤੇ ਤਾਂ ਜਿੰਨੀ ਸਾਡੇ ਕੋਲ ਫੈਸਿਲਿਟੀ ਹੈ, ਇੱਕ ਸੌ ਇੱਕ ਪਰਸੈਂਟ ਅਸੀਂ ਉਹਨੂੰ ਉਹ ਕਰ ਰਹੇ ਹਾਂ, ਅਵੇਲ ਕਰ ਰਹੇ ਹਾਂ। ਬਲਕਿ ਅਸੀਂ ਤਾਂ ਇਹ ਵੀ ਕਹਾਂਗੇ ਸਾਡੀ ਰੈਗੂਲਰ ਚੈਕਿੰਗ ਹੋ ਰਹੀ ਹੈ, ਜਿਹੜੇ ਪ੍ਰਾਈਵੇਟ ਵੀ ਨਸ਼ਾ ਛੁਡਾਊ ਕੇਂਦਰ ਚਲਾ ਰਹੇ ਆ, ਉੱਥੇ ਵੀ ਪ੍ਰੋਪਰ ਸਾਡਾ ਪ੍ਰਸ਼ਾਸਨ ਜਾ ਕੇ ਚੈੱਕ ਕਰ ਰਿਹਾ ਕਿ ਕਿਸੇ ਕਿਸਮ ਦਾ ਕਿਸੇ ਨਾਲ ਕੋਈ ਗਲਤ ਕੰਮ, ਧੱਕਾ ਨਾ ਹੋਵੇ। ਸੋ ਸਾਡੇ ਕੋਲ ਕੋਈ ਇਨਫਰਾਸਟ੍ਰਕਚਰ ਦੀ ਕਮੀ ਨਹੀਂ, ਪ੍ਰਮਾਤਮਾ ਦੀ ਕਿਰਪਾ ਹੈ। ਬਸ ਅਸੀਂ ਤਾਂ ਇਹ ਕਹਿੰਦੇ ਆ ਕਿ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਜਿਹੜੀ ਕਿ ਕਲੰਕ ਹੈ, ਸਟਿਗਮਾ ਹੈ, ਇਸ ਸਟਿਗਮਾ ਨੂੰ ਖਤਮ ਕਰਨ ਲਈ, ਕਲੰਕ ਨੂੰ ਖਤਮ ਕਰਨ ਲਈ ਆਪਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਤੇ ਇਕਜੁੱਟ ਹੋਣਾ ਪਊਗਾ।
ਸਰ, ਜਿਹੜੇ ਕਮੇਟੀਆਂ ਨੇ ਕੰਮ ਕਿਵੇਂ ਕਰਨੀ ਹੈ?
ਧੰਨਵਾਦ।
ਜਿਹੜੇ ਕਮੇਟੀ ਕਮੇਟੀ ਲਗਾਏ ਨੇ, ਕਿਸ ਤਰ੍ਹਾਂ ਕੰਮ ਕਰਨਗੇ?
ਉਹ ਸਾਰੇ ਇਹਦੇ ਚ ਪਲਾਨ ਚ ਤੁਹਾਨੂੰ ਦੇ।